ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Myself Doctor ਰਾਜਦੀਪ ਸਿੰਘ, Chairman, Playway Senior Secondary School, Patiala. ਮੈਨੂੰ ਬੜੀ ਖੁਸ਼ੀ ਹੈ ਤੁਹਾਡੇ ਸਾਰਿਆਂ ਨਾਲ ਇਹ ਗੱਲ ਸਾਂਝੀ ਕਰਦੇ ਹੋਏ ਕਿ ਜਿਵੇਂ ਅੱਜ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ 10th ਦਾ 2024-25 ਸੈਸ਼ਨ ਦਾ ਰਿਜ਼ਲਟ ਅਨਾਉਂਸ ਹੋਇਆ, 12ਵੀਂ ਦੀ ਤਰ੍ਹਾਂ ਸੇਮ 10th ਦੇ ਵਿੱਚ ਵੀ ਸਾਡਾ ਸਕੂਲ ਨੇ ਡਿਸਟ੍ਰਿਕਟ ਦੇ ਵਿੱਚ ਟੌਪ ਕਰਕੇ ਪੂਰੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਐਂਜਲ ਬੱਚੀ, ਜਿਹੜੀ ਕਿ ਨਾਲ ਖੜੀ ਹੈ ਮੇਰੇ, ਇਹਦੇ 98.3% ਮਾਰਕਸ ਆਏ ਔਰ ਪੂਰੀ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਇਸਨੇ ਟੌਪ ਕਰਕੇ ਸਕੂਲ ਦਾ ਨਾਮ ਰੋਸ਼ਨ ਕੀਤਾ। ਨਾਲ ਹੀ ਚਾਰ ਬੱਚੇ ਟੋਟਲ ਸਾਡੇ ਜਿਹੜੇ ਆ ਮੈਰਿਟ ਲਿਸਟ ਦੇ ਵਿੱਚ ਨੇ, ਜਿਹੜੇ ਕਿ ਮੇਰੇ ਨਾਲ ਖੜੇ ਆ ਬੱਚੇ, ਮੰਨਤ, ਨੇਹਾ ਆਰਿਆ ਔਰ ਰਿਤਿਕਾ ਬਾਵਾ। ਇਹ ਸਾਰੇ ਬੱਚੇ, ਸਭ ਤੋਂ ਵੱਧ ਖੁਸ਼ੀ ਦੀ ਗੱਲ ਇਹ ਹੈ ਕਿ ਨਰਸਰੀ ਤੋਂ ਲੈ ਕੇ ਅੱਜ 10th ਤੱਕ ਸਾਡੇ ਕੋਲ ਹੀ ਪੜ੍ਹ ਰਹੇ ਨੇ ਔਰ ਸ਼ੁਰੂ ਤੋਂ ਇਹ ਬਿਟੀਆ ਹਮੇਸ਼ਾ ਕੀ ਪ੍ਰੀ ਬੋਰਡਸ 'ਚ ਵੀ ਇਹ ਬਿੱਟੀ ਨੇ, ਐਂਜਲ ਨੇ ਚਾਰੋਂ ਸੈਕਸ਼ਨਸ ਦੇ ਵਿੱਚੋਂ ਫਸਟ ਆਈ ਸੀ ਔਰ ਸਕੂਲ ਦਾ ਜਿਹੜਾ ਇੰਟਰਨਲ ਕੰਪੀਟੀਸ਼ਨ ਸੀਗਾ, ਉਸ 'ਚ ਵੀ ਫਸਟ ਆਈ ਹੈ ਔਰ ਜਿਹੜੇ ਬੋਰਡ ਦੇ ਐਗਜ਼ਾਮ ਹੋਏ, ਉਹਦੇ 'ਚ ਵੀ ਪੂਰੇ ਡਿਸਟ੍ਰਿਕਟ ਦੇ ਵਿੱਚ ਫਸਟ ਆ ਕੇ ਔਰ ਬਾਕੀ ਵੀ ਬੱਚਿਆਂ ਨੇ ਮੈਰਿਟ 'ਚ ਆ ਕੇ ਸਕੂਲ ਦਾ ਔਰ ਆਪਣੇ ਮਾਪੇ ਦਾ ਆਪਣਾ ਨਾਮ ਰੋਸ਼ਨ ਕੀਤਾ।
ਟੋਟਲ ਕਿੰਨੇ ਬੱਚੇ ਜਿਹੜੇ ਹੈਗੇ ਆਏ ਨੇ ਟੋਪ 5 ਜਿੱਤੇ ਡਿਸਟ੍ਰਿਕਟ ਵਾਈਜ਼ ਆਏ ਨੇ?
ਜਿਹੜੀ ਮੈਰਿਟ ਲਿਸਟ ਹੁਣੀ ਅਨਾਉਂਸ ਹੋਈ ਹੈ ਜੀ ਰੀਸੈਂਟਲੀ, ਉਹਦੇ ਚਾਰ ਬੱਚੇ ਪਲੇਵੇ ਸਕੂਲ ਦੇ ਮੈਰਿਟ ਵਿੱਚ ਨੇ ਜੀ, ਜਿਸ ਚੋਂ ਡਿਸਟ੍ਰਿਕਟ ਟੌਪਰ ਵੀ ਸਾਡਾ ਹੀ ਬੱਚਾ।
ਸਰ, ਇਹ ਜਿਵੇਂ ਸ਼ਹਿਰ ਦੇ ਬੱਚੇ ਤੁਹਾਡੇ ਸਕੂਲ 'ਚ ਜ਼ਿਆਦਾ ਹੁੰਦੇ, ਇਹਨਾਂ ਕੋਲ ਸਾਧਨ ਘੱਟ ਹੁੰਦੇ ਬਾਕੀਆਂ ਨਾਲੋਂ ਸੀਬੀਐਸਈ ਤੇ ਇਹ ਕੀ ਪੜ੍ਹਾਉਣ ਦਾ ਤਰੀਕਾ ਅਲੱਗ ਹੈ ਜੀ ਤੁਹਾਡੇ ਬੱਚੇ ਜਾਂਦੇ?
ਸਰ, ਪਲੇਵੇ ਸਕੂਲ ਕੋਈ ਅੱਜ ਦਾ ਨਵਾਂ ਸਕੂਲ ਨਹੀਂ ਹੈ ਸਮਾਜ ਨੂੰ ਜਿਹੜਾ ਵਿੱਦਿਆ ਦਾ ਗਿਆਨ ਵੰਡ ਰਿਹਾ। ਪਲੇਵੇ ਸਕੂਲ 50 ਸਾਲ ਪੁਰਾਣਾ ਸਕੂਲ ਹੈ। ਸਾਡਾ ਸਕੂਲ ਦਾ ਜਿਹੜਾ ਤਜਰਬਾ ਹੈ, ਜੋ ਸਟਾਫ ਦਾ ਐਕਸਪੀਰੀਅੰਸ ਹੈ, ਜੋ ਨੌਲੇਜ ਹੈ, ਜੋ ਸਨ 75 ਚ ਮੇਰੇ ਬਜ਼ੁਰਗਾਂ ਨੇ ਪੰਜ ਬੱਚਿਆਂ ਨਾਲ ਇਹ ਸਕੂਲ ਸਾਜਿਆ ਸੀ ਔਰ ਅੱਜ ਮੈਂ ਇਸੀ ਸਕੂਲ ਦੀ ਜਿਹੜੀ ਭੱਜ ਨੱਠ ਹੈ ਆਪ ਸੰਭਾਲ ਰਿਹਾ, ਉਹਦਾ ਇੱਕ ਐਕਸਪੀਰੀਅੰਸ, ਉਹਦੀ ਕੁਆਲਿਟੀ ਉਹ ਤਾਂ ਬੋਲਦੀ ਹੈ ਜੀ।
ਤੇ ਬੱਚਿਆਂ ਦਾ ਕਹਿਣਾ ਹੈ ਸਾਰੀ ਸਹੂਲਤ ਹੈ, ਏਅਰ ਕੰਡੀਸ਼ਨ ਹੈ, ਟੋਟਲੀ ਸਵਿੰਗ ਹੈ।
ਅੰਡਰਸਟੂਡ ਹੈ ਜੀ। ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਬੱਚਿਆਂ ਨੂੰ ਪ੍ਰੋਪਰ ਅੱਛੀਆਂ ਐਕਟੀਵਿਟੀਜ਼ 'ਚ ਇਨਵੋਲਵ ਕਰੀਏ, ਅੱਛੀ ਫੈਸਿਲਿਟੀਜ਼ ਪ੍ਰੋਵਾਈਡ ਕਰੀਏ। ਸਕੂਲ ਸਾਡਾ ਫੁੱਲੀ ਏਅਰ ਕੰਡੀਸ਼ਨ ਹੈ। ਮੌਸਮ ਕਰਕੇ ਬੱਚੇ ਦੀ ਪੜ੍ਹਾਈ ਡਿਸਟਰੈਕਟ ਹੋਏ, ਇਹ ਮੇਰੀ ਸੋਚ ਨਹੀਂ ਹੈ। ਜੋ ਚੀਜ਼ਾਂ ਕੰਟਰੋਲ ਕੀਤੀਆਂ ਜਾ ਸਕਦੀਆਂ, ਸੰਭਾਲੀਆਂ ਜਾ ਸਕਦੀਆਂ, ਫੈਸਿਲਿਟੀਜ਼, ਟੈਕਨੋਲੋਜੀ ਇੰਨੀ ਜ਼ਿਆਦਾ ਐਡਵਾਂਸ ਹੋ ਚੁੱਕੀ ਹੈ, ਜੋ ਜੋ ਅਸੀਂ ਪ੍ਰੋਵਾਈਡ ਕਰ ਸਕਦੇ ਹਾਂ, science lab, physics lab, bio lab, chemistry lab, English lab, maths lab, air condition classrooms, lift facility ਹੈ। ਕੋਈ ਬੱਚੇ ਦੀ ਫਿਜ਼ੀਕਲ ਡਿਸੇਬਿਲਟੀ ਹੈ, ਉਹਦੇ ਲਈ ਲਿਫਟ ਹੈ, ਉੱਪਰ ਥੱਲੇ ਜਾ ਸਕਦਾ, ਸਵਿਮਿੰਗ ਪੂਲ ਹੈ। ਤਾਂ ਇਹ ਸਾਰੀਆਂ ਸੁਵਿਧਾਵਾਂ ਸਕੂਲ ਦੇ ਵਿੱਚ, ਪਲੇ ਗਰਾਊਂਡਸ ਹੈ, ਹਰ ਤਰ੍ਹਾਂ ਦੀ ਐਕਟੀਵਿਟੀ ਨੂੰ ਅਸੀਂ ਕੇਟਰ ਕਰਦੇ ਹਾਂ ਔਰ ਬੱਚੇ ਦੀ ਓਵਰਆਲ ਡਿਵੈਲਪਮੈਂਟ ਤੇ ਕੰਮ ਕਰਦੇ ਹਾਂ।
ਸਰ, ਕੋਈ ਵਿਦੇਸ਼ੀ ਟੀਚਰ ਵੀ ਹੁੰਦੇ?
ਹਾਂਜੀ ਸਰ, ਸਾਡੇ ਕੋਲ ਤਕਰੀਬਨ ਹਰ ਸਾਲ ਕੋਈ 15 ਤੋਂ 18 ਫੋਰਨ ਤੋਂ ਟੀਚਰਸ ਆ ਕੇ ਆਪਣੀ ਸਕਿੱਲਸ ਜਿਹੜੇ ਹੈ ਆਪਣੇ ਸ਼ੇਅਰ ਕਰਦੇ ਹਾਂ। ਫੋਰਨ ਲੈਂਗੁਏਜਸ ਵੀ ਸਾਡੇ ਸਕੂਲ 'ਚ ਪੜ੍ਹਾਈਆਂ ਜਾਂਦੀਆਂ। ਉਸ ਤੋਂ ਇਲਾਵਾ ਜਿੰਨੀਆਂ ਵੀ ਐਕਟੀਵਿਟੀਜ਼ ਹੈ, ਗਿੱਧਾ, ਭੰਗੜਾ, ਕਲਚਰਲ ਐਕਟੀਵਿਟੀਜ਼, ਅਕੈਡਮਿਕਸ ਦੇ ਨਾਲ ਨਾਲ ਸਾਡਾ ਉਹਨਾਂ ਚੀਜ਼ਾਂ ਸਪੋਰਟਸ 'ਚ ਵੀ ਬਹੁਤ ਜ਼ਿਆਦਾ ਅੱਛੀ ਅਚੀਵਮੈਂਟਸ ਨੇ ਜੀ।
ਤੇ ਬੱਚੇ ਕੁਝ ਬਾਹਰਲੀ ਕੰਟਰੀ ਵੀ ਜਾਂਦੇ ਆ ਕੋਈ ਪਾਰਟਿਸਿਪੇਟ?
ਹਾਂਜੀ, ਐਕਸਚੇਂਜ ਪ੍ਰੋਗਰਾਮਸ ਹੁੰਦੇ ਆ। ਹੁਣੀ ਰੀਸੈਂਟਲੀ ਸਾਡਾ ਬੱਚੇ 11 ਬੱਚੇ ਅਮਰੀਕਾ ਟ੍ਰਿਪ ਤੇ ਹੋ ਕੇ ਆਏ ਸੀ ਨਾਸਾ ਦੇ ਵਿੱਚ, ਜਿੱਥੇ ਕਿ ਐਸਟਰੋਨੌਟਸ ਦੇ ਨਾਲ ਉਹਨਾਂ ਦੇ ਸਪੈਸ਼ਲ ਕੁਝ ਟਾਈਮ ਸਪੈਂਡ ਕੀਤਾ, ਕੁਝ ਸਿੱਖਿਆ, ਈਵਨ ਕਿ ਲੰਚ ਵੀ ਸੀਗਾ, ਨਾਸਾ ਨੇ ਅਰੇਂਜ ਕਰਿਆ ਸੀ ਸਾਡੇ ਬੱਚਿਆਂ ਲਈ ਐਸਟਰੋਨੌਟਸ ਨਾਲ, ਬਹੁਤ ਕੁਝ ਉੱਤੇ ਨੌਲੇਜ ਐਕਸਚੇਂਜ ਹੋਈ।
Social Media ਦਾ ਟਾਈਮ ਹੈ ਸਰ, ਇਹ ਬੱਚੇ ਨੂੰ ਕੀ ਗਾਈਡਲਾਈਨ?
ਸਰ, ਮੈਂ ਤਾਂ ਇਹੀ ਕਹਾਂਗਾ ਜੀ, ਜਿੰਨਾ ਅਵੋਇਡ ਹੋ ਸਕੇ Social Media ਨੂੰ ਅਵੋਇਡ ਕਰੋ। ਸਿਰਫ ਯੂਜ਼ ਲਈ ਜੋ ਕਿ ਅਕੈਡਮਿਕਸ ਨੂੰ ਤੁਹਾਡੇ ਇੰਪਰੂਵ ਕਰ ਸਕੇ, ਤੁਹਾਡੀ ਨੌਲੇਜ ਨੂੰ ਇੰਪਰੂਵ ਕਰ ਸਕੇ, ਉਸ ਨੌਲੇਜ ਨੂੰ ਗੇਨ ਕਰਨ ਲਈ ਜੇ ਤੁਸੀਂ Social Media ਦਾ ਯੂਜ਼ ਕਰਦੇ ਹੋ ਤਾਂ ਪ੍ਰੋਡਕਟਿਵ ਹੈ। ਜੇ ਉਸ ਤੋਂ ਇਲਾਵਾ ਤੁਸੀਂ ਆਪਣੇ ਆਪ ਨੂੰ ਡਿਸਟਰੈਕਟ ਕਰ ਰਹੇ ਹੋ Social Media ਨਾਲ, ਤਾਂ ਬੈਟਰ ਹੈ ਕਿ ਫੋਨ ਬੰਦ ਕਰਕੇ ਮਾਂ-ਬਾਪ ਨੂੰ ਫੜਾ ਦਿਓ ਔਰ ਆਪਣੀ ਕਿਤਾਬਾਂ ਨਾਲ, ਆਪਣੇ ਟੀਚਰਾਂ ਨਾਲ, ਆਪਣੇ ਸਕੂਲ ਨਾਲ ਜੁੜੋ। ਉਸ ਤੋਂ ਉੱਪਰ ਕੋਈ ਚੀਜ਼ ਨਹੀਂ ਹੈ, ਕੋਈ ਰਿਪਲੇਸਮੈਂਟ ਨਹੀਂ ਹੈ। ਬੁੱਕ ਔਰ ਟੀਚਰ ਜਿਹੜੀ ਹੈ ਬੈਸਟ ਫਰੈਂਡਸ ਹੋਣੇ ਚਾਹੀਦੇ ਆ ਬੱਚੇ ਦੇ।
ਤੇ ਕੁਝ ਬੱਚੇ ਕੋਚਿੰਗ ਲੈਂਦੇ ਜਾਂ 10th ਤੇ ਕੋਈ ਐਕਸਟਰਾ ਕਲਾਸਿਸ ਵੀ?
ਸਾਡੇ ਇੱਥੇ ਜੀ ਛੁੱਟੀ ਤੋਂ ਬਾਅਦ ਵੀ ਫ੍ਰੀ ਆਫ ਕਾਸਟ 3 ਘੰਟੇ ਟੋਟਲੀ ਟਿਊਸ਼ਨਸ ਬੱਚਿਆਂ ਨੂੰ ਫ੍ਰੀ ਨੇ। ਸੈਕਿੰਡ ਕਲਾਸ ਔਨਵਰਡ ਜਿਹੜੇ ਕਿ ਬੱਚੇ ਸਟੱਡੀਜ਼ ਵੀਕ ਹੈ ਜਾਂ ਪੇਰੈਂਟਸ ਨਹੀਂ ਟਾਈਮ ਦੇ ਪਾ ਰਹੇ, ਵਰਕਿੰਗ ਪੇਰੈਂਟਸ ਹੈ, ਸੈਲਫ ਸਟੱਡੀ ਨਹੀਂ ਬੱਚਾ ਕਰ ਪਾ ਰਿਹਾ, ਅਸੀਂ ਉਹ ਸਾਰੇ ਬੱਚਿਆਂ ਨੂੰ 3 ਘੰਟੇ ਛੁੱਟੀ ਤੋਂ ਬਾਅਦ ਫ੍ਰੀ ਟਿਊਸ਼ਨਸ, ਐਕਸਟਰਾ ਕਲਾਸਿਸ ਪੜ੍ਹਾਉਂਦੇ ਹਾਂ। ਉਹਦੇ ਨਾਲ ਬੱਚੇ ਦੀ ਮਤਲਬ।